ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਹੀ ਵੈੜ ਦਿਖਾਉਣੀ, ਬਿਲਕੁਲ ਘਰੇਲੂ ਵੈੜ ਆ, ਬਿਲਕੁਲ ਤਾਜੀ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਲਾਡੀ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ।
ਆ ਜਾ ਵੀਰ।
ਆਜੋ ਭਾਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਠੀਕ ਠਾਕ।
ਚਲੋ ਵਧੀਆ ਹੀ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਭਾਜੀ, ਨਾਮ ਮੇਰਾ ਲਾਡੀ ਸਿੰਘ ਆ, ਪਿੰਡ ਦੀਨੇ ਵਾਲੀ, ਜ਼ਿਲ੍ਹਾ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਠੀਕ ਹੈ ਜੀ। ਤੇ ਵੀਰ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 98728 ਤੇ ਭਾਜੀ ਥੋੜ੍ਹਾ ਜਿਹਾ ਮੈਂ ਅਨਪੜ੍ਹ, ਮੈਂ ਤੁਹਾਨੂੰ ਦੱਸ ਦੂੰਗਾ।
ਠੀਕ ਹੈ, ਚਲੋ ਕੋਈ ਨਹੀਂ, ਲਿਖ ਦਾਂਗੇ ਉਹ 'ਚ ਆਪਾਂ ਉੱਤੇ ਟਾਈਟਲ ਤੇ ਲਿਖ ਦਾਂਗੇ। ਤੇ ਵੀਰ ਜੀ, ਆਪਣੇ ਘਰ ਦੀ ਆ ਵੈੜ?
ਹਾਂਜੀ ਭਾਜੀ, ਘਰ ਦੀ ਆ।
ਠੀਕ ਹੈ। ਲਓ ਜੀ, ਕਿੰਨਵਾਂ ਸੂਆ ਸੂਈ ਆ?
ਭਾਜੀ, ਦੂਜਾ।
ਦੂਜਾ ਸੂਆ ਸੂਈ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਭਾਜੀ, ਹੋ ਗਿਆ ਹਫ਼ਤਾ ਹੋਇਆ, 7-8 ਦਿਨ ਹੋ ਗਏ।
ਠੀਕ ਹੈ। ਲਓ ਜੀ, 7-8 ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਕੁ ਇਸ ਟਾਈਮ ਦੁੱਧ ਇਹਦੇ ਕੋਲ?
ਭਾਜੀ, 18 ਲੀਟਰ ਦੁੱਧ ਥੱਲੇ, ਭਾਵੇਂ ਭਾਜੀ ਭਾਈ ਕੰਡਾ ਚੋ ਕੇ ਕਰ ਲਓ ਤੇ ਭਾਵੇਂ ਕਿੱਦਾਂ ਮਰਜੀ।
ਲਓ ਠੀਕ ਹੈ। ਲਓ ਜੀ, ਘਰੇਲੂ ਵੈੜ ਚ 18 ਲੀਟਰ ਦੁੱਧ ਇਸ ਟਾਈਮ ਤਿਆਰ ਆ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਇਹਦੇ ਪਿੱਛੇ ਬਾਈ ਜਵਾਕ ਕੀ ਜੇ?
ਭਾਜੀ, ਇਹਦੇ ਪਿੱਛੇ ਹੈਗਾ ਬੱਚਾ।
ਲਓ ਜੀ, ਮੇਲ ਕਾਫ ਜੇ। ਤੇ ਖੋਲਿਓ ਵੀਰ ਜੀ, ਫਿਰ ਖੋਲ ਕੇ ਵਿਖਾਈਏ।
ਲਓ ਭਾਜੀ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ। ਤੇ ਚਲੋ ਕੋ ਸੌ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ, ਤੇ ਬਾਈ ਕਹਿੰਦਾ ਕਿ ਮੇਰੇ ਕੋਲ ਸਾਂਭ ਨਹੀਂ ਹੁੰਦੀ। ਤੇ ਬਾਕੀ ਚੱਡਾ ਚੁੱਡਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਹੁਣ ਤੋਰੇ ਵੀਰ ਜੀ, ਆਉਣ ਖੁੱਲੀ ਲੰਮੀ ਮਾਸਾ।
ਆਉਣ ਲੈ ਆ ਵੀਰ ਪਰਾਂ ਨੂੰ।
ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ। ਵੀਰ ਦੇ ਕੋਲ ਸਾਂਭ ਨਹੀਂ ਹੁੰਦੀ। ਵੀਰ ਹੁਣ ਏਅਰਪੋਰਟ ਤੇ ਲੱਗ ਗਿਆ ਵਾ ਨੌਕਰੀ ਤੇ, ਇਸ ਕਰਕੇ ਲੱਗਾ ਵੀਰ ਵੇਚਣ। ਤੇ ਥਣ ਥੁਣ ਵੀ ਸਪੈਸ਼ਲ ਲੱਗਾ, ਐਨ ਮੁੱਠੀ ਵਾਲਾ ਥਣ ਲੱਗਾ ਵਾ। ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਵਾ ਆ ਗਿਆ ਵੈੜ ਦਾ।
ਬੰਦ ਦੇ ਵੀਰ, ਬੰਦ ਦੇ।
ਤੇ ਇਸ ਟਾਈਮ ਜਿਹੜਾ ਮੌਕੇ ਤੇ 18 ਲੀਟਰ ਬਿਲਕੁਲ ਦੁੱਧ ਤਿਆਰ ਆ। ਬਾਈ ਕਹਿੰਦਾ ਕਿ ਕੋਈ ਲੀਟਰ ਮਾਰ ਲੇ ਤੇ ਕੋਈ ਭਾਵੇਂ ਕੰਡਾ ਲੈ ਆਵੇ ਘਰੋਂ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ। ਕਰੋ ਜੀ ਚੈੱਕ। ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ। ਤੇ ਵੀਰ, ਇਹਦਾ ਕੀ ਮੁੱਲ ਕਰਨਾ ਯਾਰ?
ਭਾਜੀ, ਇਹਦਾ ਮੁੱਲ ਹੈਗਾ ਜੀ 60,000।
60,000 ਦੀ ਦੇਣੀ ਹੈ?
ਹਾਂਜੀ ਭਾਜੀ।
ਠੀਕ ਹੈ, ਕੋਈ ਛੋਟ ਛੱਪਾ?
ਭਾਜੀ, ਮੌਕੇ ਤੇ ਮਾਨਤਾਨ ਕਰੋ।
ਕਿੰਨਾ ਕੁ? ਲਓ ਜੀ, ਮੌਕੇ ਤੇ ਵੀਰ ਕਹਿੰਦਾ ਕਿ ਮਾਨ ਤਾਨ ਖੁੱਲ੍ਹਾ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।